चङा <laughs> ਪ੍ਰੀਤੀ ਕਮੀ ਯਾ ਕੇ ਲੱਗੀ ਆ ਕੋ ਪਤਾ ਪਤਾ ਲੱਗਾ ਤਾਨੂੰ ਕੁਝ ਅੱਗ ਲੱਗਣ ਦੇ ਕਾਰਨ ਤਾਂ ਨਹੀਂ ਪਤਾ ਲੱਗ ਸਕਿਆ ਸਾਢੇ 12 ਵਜੇ ਕਰੀਬ ਇਹ ਹਾਸਾ ਹੋਇਆ ਅੱਗ ਬਹੁਤ ਜ਼ਿਆਦਾ ਸੀਗੀ ਸਾਡੇ ਡੈਮਨਿਸਟ੍ਰੇਸ਼ਨ ਸਾਡੇ ਸਾਰੇ ਸਾਹਿਬ ਇੱਥੇ ਪਹੁੰਚੇ ਨੇ ਐਸਐਸਪੀ ਸਾਹਿਬ ਮਾਨਯੋ ਐਸਡੀਐਮ ਸਾਹਿਬ ਸਾਰੇ ਅਫਸਰ ਇੱਥੇ ਪੁਲਿਸ ਦੇ ਵੀ ਪਹੁੰਚੇ ਹੋਏ ਨੇ ਸਾਡੇ ਫਾਇਰ ਦੇ ਅਧਿਕਾਰੀ ਮੈਂ ਰਿਟਾਇਰ ਪਰਸਨ ਇੱਥੇ ਪਹੁੰਚੇ ਅੱਗ ਦੇ ਕੰਟਰੋਲ ਕੀਤਾ ਸਾਡੇ ਮਾਨਯੋ ਡੀਓ ਸਾਹਿਬ ਵੀ ਪਹੁੰਚੇ ਹੋਏ ਨੇ ਅੱਗ ਦਾ ਹਾਦਸਾ ਜਿੱਥੇ ਕਿਥੋਂ ਕਿਥੋਂ ਗੱਡੀਆਂ ਆਈਆਂ ਨੇ ਜੀ ਇਹ ਸਮਰਾਲੇ ਤੋਂ ਮੰਗਾਈ ਹੈ ਗੁਵਿੰਦਗੜ੍ਹ ਤੋਂ ਦੋ ਗੱਡੀਆਂ ਮੰਗਾਈਆਂ ਖੰਨਾ ਸਾਡੀਆਂ ਕਿੰਨੀਆਂ ਗੱਡੀਆਂ ਲੱਗੀਆਂ ਹੋਈਆਂ ਨੇ ਅੱਗ ਦੇ ਕੰਟਰੋਲ ਕਰਦੇ ਕੋਈ ਜਾਨੀ ਨੁਕਸਾਨ ਨਹੀਂ ਹੋਇਆ ਇਹਦੇ ਵਿੱਚ ਮਾਲੀ ਹੋਇਆ ਥੋੜਾ ਮੋਟਾ ਜਾਨ ਕੀ ਲੋਡ ਕੀ ਸੀ ਗੱਡੀ ਅਸ ਸੀ ਜਾਂ ਕੀ ਆ ਦੇਖੋ ਤੁਸੀਂ ਦੇਖਿਆ ਮੈਂ ਜੇ ਆਈ ਸਿੰਕ ਮਿੱਟੀ ਰੱਤੀ ਥਿਆ ਰਸੀ ਮਿੱਟੀ ਰੱਤੀ ਪਰ ਵੱਡਾ ਹਾਸਾ ਹੁਣ ਤੋਂ ਪ੍ਰਭੂ ਦੀ ਕਿਰਪਾ ਨਾਲ ਬਚਾਅ ਹੋ ਗਿਆ ਠੀਕ ਹੈ ਜੀ ਅੱਛਾ ਜੀ ਅੱਗੇ ਤੇ ਕੰਟਰੋਲ ਹੈ ਪੂਰੀ ਤਰ੍ਹਾਂ ਚਲਿਏ ਕਰੀਏ ਕਰਾ ਦਿਓ ਪਿਛੇ ਨੂੰ ਭੇਜ ਦਿਓ ਮਮੀ ਜੀ ਅੱਜ ਜਿਹੜਾ ਇਹ ਟੈਂਕਰ ਪਟੇ ਕਿਸ ਕੀ ਇਹਨੂੰ ਫਾਇਰ ਜਦੋਂ ਹੋਈ ਇਸ ਬੰਦੇ ਨੇ ਜਰਾ ਮੁਸਤਕੀਦ ਨਾਲ ਇਹਨੂੰ ਪਲਟਣ ਦੀ ਕੋਸ਼ਿਸ਼ ਕੀਤੀ ਵੀ ਵੱਡਾ ਹਾਸਾ ਨਾ ਹੋਵੇ ਉਹਨੇ ਆਪਣੀ ਸਮਝਦਾਰੀ ਨਾਲ ਇਹਨੂੰ ਪਲਟਤਾ ਕਿ ਵੱਡਾ ਹਾਸਾ ਨਾ ਹੋ ਜਾਈਏ ਜੇ ਅੱਗੇ ਜਾਂਦਾ ਤਾਂ ਪਲਟ ਸਕਦਾ ਸੀ ਕੋਈ ਐਡੀ ਕੋਈ ਇਨਫੋਰਮੇਸ਼ਨ ਮੇਰੇ ਚੱਲਿਆ ਕਿਤੋਂ ਆਈ ਥਿੰਕ ਪਿਛੇ ਲੁਧਿਆਣੇ ਵਾਲੀ ਸਾਈਡ ਤੋਂ ਆ ਰਿਹਾ ਸੀ ਇਸ ਤਰ੍ਹਾਂ ਗਿਵਿੰਦਗੜ੍ਹ ਵੱਲ ਜਾ ਰਿਹਾ ਸੀਗਾ ਇਹਨਾਂ ਵੱਡਾ ਹਾਸਾ ਹੁਣ ਤੋਂ ਬਚਾਅ ਹੋ ਗਿਆ ਸਰ ਕੀ ਇਹਦੇ ਚ ਪੈਟਰੋਲ ਸੀ ਜਾਂ ਡੀਜ਼ਲ ਔਇਲ ਕੇਰੋਸਿਨ ਔਇਲ ਸੀ ਇਹਦੇ ਫਾਇਰ ਬਿਗਟ ਦੀਆਂ ਟੀਮਾਂ ਗੋਵਿੰਦਗੜ੍ਹ ਤੋਂ ਸਮਰਾਲੇ ਤੋਂ ਔਰ ਖੰਨੇ ਤੋਂ ਅਸੀਂ ਰਲ ਕੇ ਸਾਰਿਆਂ ਨੇ ਇੱਥੇ ਆ ਕੇ ਕੰਟਰੋਲ ਕਰ ਲਿਆ ਕਿ ਨੂੰ ਕੋਈ ਵੱਡਾ ਹਾਸਾ ਹੋਣ ਤੋਂ ਬਚਾ ਹੋ ਗਿਆ ਕਿੰਨੀਆਂ ਫਾਇਰ ਬਿਗਟ ਦੀਆਂ 6 ਫਾਇਰ ਟੈਂਡਰ ਸਾਡੇ ਕੋਲ ਆ ਚੁੱਕੇ ਇੱਥੇ ਔਰ 6 ਦੀਆਂ 6 ਥੋੜੇ ਸਾਹਮਣੇ ਖੜੀਆਂ ਨੇ ਦੋ ਸਮਰਾਲਾ ਇੱਕ ਸਮਰਾਲਾ ਦੋ ਗੋਵਿੰਦਗੜ੍ਹ ਇੱਕ ਖੰਨੇ ਦੋ ਖੰਨੇ ਦੀਆਂ ਤੇ ਹੁਣ ਕੀ ਹਾਲਾਤ ਕੰਟਰੋਲ ਹੈ ਤੁਸੀਂ ਦੇਖ ਰਹੇ ਹੋ ਪਿੱਛੇ ਅੱਗੇ ਬਿਲਕੁਲ ਕੰਟਰੋਲ ਹੈ ਜਾਨੀ ਨੁਕਸਾਨ ਕੋਈ ਨਹੀਂ ਹੋਇਆ ਮਾਲੀ ਹੋਇਆ ਜਾਨੀ ਕੋਈ ਨੁਕਸਾਨ ਨਹੀਂ ਹੋਇਆ ਸਿਵਲ ਅਰਬਿਟਰ ਡਰਾਈਵਰ ਤੇ ਕੰਟਰੋਲ ਨਾ ਕੋਈ ਪਾਸੇ ਕੋਈ ਟ੍ਰੈਫਿਕ ਵੈਰਾ ਕੋਈ ਨਾ ਨਾ ਕੋਈ ਟ੍ਰੈਪ ਨਹੀਂ ਹੋਈ ਗੱਡੀ ਸਭ ਲੋਕ ਟ੍ਰੈਫਿਕ ਚੋਂ ਨਿਕਲ ਗਏ ਜਦੋਂ ਅੱਗ ਲੱਗੀ ਸਾਰੇ ਨਿਕਲ ਗਏ ਕੋਈ ਹਾਸਾ ਨਹੀਂ ਹੋਇਆ ਸਾਡੀ ਐਸ ਐਮਾਨਯੋਗ ਐਸ ਐਸ ਪੀ ਸਾਹਿਬ ਐਸ ਟੀ ਐਮ ਸਾਹਿਬ ਯੂ ਸਾਹਿਬ ਸਾਰੇ ਇੱਥੇ ਪ੍ਰਸ਼ਾਸਨ ਪਹੁੰਚ ਚੁੱਕਿਆ ਕੰਟਰੋਲ ਪਿੱਛੋਂ ਵਾਹਨ ਵੈਰਾ ਜਿਹੜੇ ਆਰ ਐਸ ਵੀ ਉੱਪਰ ਹਾਈਵੇ ਦੇ ਉੱ ਜੋ ਜਿਹੜੀਆਂ ਅੱਜ ਟੈਂਕਰ ਨੂੰ ਅੱਗ ਲੱਗੀ ਹੈ ਕਿੰਨਾ ਕੁ ਨੁਕਸਾਨ ਹੋਇਆ ਹੈ ਅੱਜ अराउंड 12:30 ਦੇ ਕਰੀਬ ਸਾਨੂੰ ਇਨਫੋਰਮੇਸ਼ਨ ਆਈ ਸੀਗੀ ਕਿ ਜੀਟੀ ਰੋਡ ਖੰਨਾ ਜਿਹੜਾ ਸਾਡਾ ਹਾਈਵੇਅ ਹੈ ਉੱਥੇ ਔਇਲ ਟੈਂਕਰ ਜਾ ਰਿਹਾ ਸੀਗਾ ਉਹਦੀ ਡਿਵਾਈਡਰ ਤੇ ਹੀ ਜੋ ਇਨੀਸ਼ੀਅਲ ਇਨਫੋਰਮੇਸ਼ਨ ਹੈ ਡਿਵਾਈਡਰ ਸਾਈਡ ਤੇ ਹੀ ਟੱਚ ਹੋਈ ਹੈ ਉਹਦੇ ਟੈਂਕਰ ਤੋਂ ਉਸ ਕਰਕੇ ਉਹਦੇ ਪੂਰੇ ਆਇਲ ਟੈਂਕਰ ਨੂੰ ਹੀ ਅਗਲ ਲੱਗ ਗਈ ਸੀ ਮਤਲਬ ਕਿ ਕਿਸੇ ਨਾਲ ਕੋਲੀਜਨ ਨਹੀਂ ਹੈ ਜੋ ਇਨਫੋਰਮੇਸ਼ਨ ਆਈ ਹੈ ਤੇ ਉਸ ਕਰਕੇ ਕਿਉਂਕਿ ਇਟ ਵਾਸ ਫਿਲਡ ਵਿਦ ਆਇਲ ਤੇ ਇਮੀਡੀਏਟਲੀ ਉਹ ਦੇ ਫਲੇਮਸ ਬਹੁਤ ਜ਼ਿਆਦਾ ਤੁਸੀਂ ਦੇਖਿਆ ਹੀ ਹੈ ਕਿ ਇਟ ਵੈਂਟ ਅਪ ਇਨ ਫਲੇਮਸ ਬਟ ਸਾਡੀ ਜਿਹੜੀ ਸਿਵਲ ਔਰ ਪੁਲਿਸ ਐਡਮਿਨਿਸਟ੍ਰੇਸ਼ਨ ਹੈ ਅਸੀਂ ਇਮੀਡੀਏਟਲੀ ਐਕਟ ਅਪਨ ਕਰਕੇ ਫਾਇਰ ਟੈਂਡਰਸ ਵੀ ਬੁਲਾ ਲਏ ਸੀਗੇ ਲੱਕੀਲੀ बिकॉज ਮੰਡੀ ਕੋ ਬਿੰਗੜ ਵੀ ਨਾ ਆਲੀ ਖੰਨਾ ਦੇ ਔਰ ਇੱਥੇ ਸਾਡੇ ਲੋਕਲੀ ਫਾਇਰ ਟੈਂਡਰਸ ਹੈ ਤੇ ਚਾਰ ਤੋਂ ਪੰਜ ਫਾਇਰ ਟੈਂਡਰਸ ਇਮੀਡੀਏਟਲੀ ਪਹੁੰਚ ਗਏ ਤੇ ਅ ਅਗ ਨੂੰ ਤੁਸੀਂ ਦੇਖ ਹੀ ਰਹੇ ਹੋ ਬਿਲਕੁਲ ਬੁਝਾ ਲਿਆ ਗਿਆ ਹੈਗਾ ਔਰ ਕੋਈ ਵੀ ਜਾਨੀ ਮਾਲੀ ਨੁਕਸਾਨ ਨਹੀਂ ਹੈ ਜਿਹੜਾ ਡਰਾਈਵਰ ਤੇ ਇੱਕ ਹੋਰ ਸੀਗਾ ਉਹ ਐਸ ਐਮਓ ਖੰਨਾ ਦੀ ਵਰਜਨ ਦੇ ਜੋ ਉਹਨਾਂ ਨੇ ਰਿਪੋਰਟ ਦਿੱਤੀ ਹੈ ਇੱਕ ਦੇ ਥੋੜੀ ਜੀ ਉਂਗਲ ਤੇ ਥੋੜੀ ਜੀ ਬਰਨ ਹੈਗਾ ਔਰ ਦੂਜੇ ਦੇ ਕੋਈ ਕੋਈ ਵੀ ਐਕਸਟਰਨਲ ਇੰਜਰੀ ਨਹੀਂ ਹੈ ਬੋਥ ਆਰ ਸਟੇਬਲ ਐਂਡ ਥੋੜੀ ਐਂਗਜ਼ਾਈਟੀ ਜ਼ਰੂਰ ਹੈ ਇਸ ਤਰ੍ਹਾਂ ਦੇ ਐਕਸੀਡੈਂਟ ਚ ਅਦਰਵਾਇਜ਼ ਕਿਸੇ ਦਾ ਵੀ ਕੋਈ ਜਾਨੀ ਮਾਲੀ ਨੁਕਸਾਨ ਨਹੀਂ ਹੈ ਟ੍ਰੈਫਿਕ ਡਾਇਵਰਟ ਹੋ ਗਿਆ ਹੈ ਬੀਂਗ ਹਾਈਵੇ ਥੋੜਾ ਬਹੁਤ ਇੱਥੇ ਇਨੀਸ਼ੀਅਲ ਜਮ ਲੱਗਿਆ ਸੀਗਾ ਪਬਲਿਕ ਨੂੰ ਵੀ ਮੂਵ ਬਾਹਰ ਸਾਈਡ ਤੇ ਕਰ ਦਿੱਤਾ ਗਿਆ ਸੀ ਸੋ ਥੈਂਕਫੁਲੀ एवरीथिंग ਇਜ਼ ਇਨ ਕੰਟਰੋਲ ਔਰ ਹੁਣ ਕ੍ਰੇਨ ਵਗੈਰਾ ਵੀ ਆ ਗਈ ਹੈ ਔਰ ਫਾਇਰ ਟੈਂਡਰਸ ਆਈ ਜਾ ਰਹੇ ਐਂਡ ਕੋਸ਼ਿਸ਼ ਕਰਾਂਗੇ ਕਿ ਜਲਦੀ ਤੋਂ ਜਲਦੀ ਇਹਨੂੰ ਕਲੀਅਰ ਕਰ ਦਈਏ ਮੈਨੂੰ ਪਤਾ ਲੱਗਿਆ ਕਿ ਕਿਸੇ ਜਗ੍ਹਾ ਦਾ ਟੈਂਕਰ ਸੀ ਕਿਸੇ ਜਗ੍ਹਾ ਦੀ ਕੰਪਨੀ ਜੀ ਹਲੇ ਤਾਂ ਬਿਲਕੁਲ ਹੀ ਚੁਲਸਿਆ ਪਿਆ ਹੈ ਬਟ ਸ਼ਾਇਦ ਮੰਡੀ ਗੋਬਿੰਦਗੜ੍ਹ ਦੀ ਤਰਫ ਜਾ ਰਿਹਾ ਸੀਗਾ ਮੈਡਮ ਪੈਟਰੋਲ ਸੀ ਜਾਂ ਡੀਜ਼ਲ ਸੀ ਜੀ ਜੀ ਇਟਸ ਟੂ ਇਨੀਸ਼ੀਅਲ ਫॉर ਮੀ ਟੂ ਟੈਲ ਪੋਜ਼ਿਟਿਵ ਗੱਲ ਇਹ ਹੈ ਕਿ ਜੀ ਕਾਬੂ ਪਾ ਲਿਆ ਹੈ ਤੇ ਕੋਈ ਜਾਨੀ ਮਾਲੀ ਨੁਕਸਾਨ ਨਹੀਂ ਅਫੀਕਾ ਜੀ ਇਮੀਡੀਏਟਲੀ ਡਾਇਵਰਟ ਪਹਿਲਾਂ ਕਰਤੀ ਸੀ ਹੁਣ ਵੀ ਬੰਦ ਹੀ ਹੈਗੀ ਆ ਬਟ ਇਹ ਜਿਹੜੀ ਟੈਕਨੀਕਲ ਗੱਲ ਹੈ ਅਸੀਂ ਚੈੱਕ ਕਰ ਲੈਂਦੇ ਇਹਦਾ ਕੋਈ ਇਸ ਤਰ੍ਹਾਂ ਦਾ ਨੁਕਸਾਨ ਹੁੰਦਾ ਹੈ ਕਿ ਨਹੀਂ ਮੈਡਮ ਇੰਨੀ ਦੇਰ ਅੱਗ ਲੱਗੀ ਹੈਡਾਪੋਂ ਦੇ ਲੈਂਟਰ ਨੂੰ ਡੇਜ ਹੋ ਸਕਦਾ ਹੈ ਨੈਸ਼ਨਲ ਹਾਈਵੇ ਤੇ ਕੋਈ ਇਨਸਪੈਕਸ਼ਨ ਕਰਾਈ ਜਾਊਗੀ ਇਟ ਇਜ਼ ਰੀਜ਼ਰਵਬਲ ਜੀ ਡੈਫੀਨਿਟਲੀ ਕਰਾਵਾਂਗੇ ਤੁਹਾਡਾ ਬਹੁਤ ਵਧੀਆ ਸੁਜੈਸ਼ਨ ਹੈ ਅਸੀਂ ਉਹਨਾਂ ਨੂੰ ਬੁਲਾ ਲਾਂਗੇ ਥੈਂਕ ਯੂ 다음 영상에서 만나요.